ਸਤਿ ਸ੍ਰੀ ਅਕਾਲ ਜੀ। ਇਹ ਆ ਜੀ ਸੁਹਾਂਜਣਾ, ਅੰਗਰੇਜ਼ੀ 'ਚ ਇਹਨੂੰ ਮੋਰਿੰਗਾ ਕਹਿੰਦੇ ਨੇ, ਆਪਾਂ ਪੰਜਾਬੀ ਸੁਹਾਂਜਣਾ ਕਹਿ ਰਹਿੰਦੇ ਨੇ। ਜੇ ਤਾਂ ਤੁਹਾਨੂੰ ਇਹਦੇ ਕੋਲੇ ਕੋਲੇ ਪੱਤੇ ਮਿਲਦੇ ਨੇ ਤਾਜ਼ੇ, ਤਾਂ ਤਾਂ ਤੁਸੀਂ ਇਹਨੂੰ ਉਬਾਲ ਕੇ ਪੀ ਸਕਦੇ ਹੋ, ਇਹਦੀ ਚਟਣੀ ਵੀ ਕੁੱਟ ਸਕਦੇ ਹੋ, ਇਹਨੂੰ ਜੂਸ 'ਚ ਵੀ ਪੰਜ ਸੱਤ ਪੱਤੇ ਪਾ ਸਕਦੇ ਹੋ, ਨਹੀਂ ਊਂ ਚੱਬ ਕੇ ਵੀ ਖਾ ਸਕਦੇ ਹੋ। ਜੇ ਤੁਹਾਨੂੰ ਸੁੱਕਾ ਨਹੀਂ ਮਿਲਦਾ, ਤਾਜ਼ਾ ਤਾਜ਼ਾ ਨਹੀਂ ਮਿਲਦਾ, ਤਾਂ ਇਹਦੇ ਪੱਤੇ ਲੈ ਕੇ ਤੁਸੀਂ ਆਪ ਵੀ ਸੁਕਾ, ਔਨਲਾਈਨ ਵੀ ਆਪਾਂ ਨੂੰ ਇਹਦੇ ਪੱਤੇ ਮਿਲ ਜਾਂਦੇ ਨੇ ਜੇ ਆਪਾਂ ਲੈਣੇ ਹੋਣ, ਅਤੇ ਸੁੱਕੇ ਹੋਏ ਪਾਊਡਰ ਮਿਲ ਜਾਂਦਾ ਗਾ। ਅਤੇ ਇਹ ਆਪਣੀਆਂ ਕਿੰਨੀਆਂ ਬਿਮਾਰੀਆਂ ਤੋੜਦਾ, ਇਹ ਤੁਸੀਂ ਆਪ ਉਹ ਗੂਗਲ ਤੋਂ ਚੈੱਕ ਕਰ ਲਿਓ। ਅੱਧਾ ਚਮਚਾ ਤੁਸੀਂ ਇਹਦਾ ਲੈਣਾ ਗਾ ਸੁੱਕਾ, ਜੇ ਸੁੱਕਾ ਤਾਂ ਉਹ 'ਚ ਤੁਸੀਂ ਅੱਧਾ ਨਿੰਬੂ ਨਿਚੋੜ ਕੇ ਪਾ ਲਓ, ਇਹ ਤੁਹਾਡੀ ਅੱਧਾ ਪਾਓ ਚਾਹੇ ਇੱਕ ਪਾ ਲਓ, ਅਤੇ ਸ਼ਹਿਦ ਪਾ ਸਕਦੇ ਹੋ ਜੇ ਸ਼ੂਗਰ ਨਹੀਂ ਹੈਗੀ। ਜੇ ਸ਼ੂਗਰ ਆ ਤਾਂ ਸ਼ਹਿਦ ਨਾ ਪਾਇਓ।